ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews. Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਲੁਧਿਆਣੇ ਦੇ ਗਿਆਸਪੁਰਾ ਤੋਂ ਖਬਰ। ਲੁਧਿਆਣੇ ਦੇ ਗਿਆਸਪੁਰਾ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਵਿਖੇ ਪੰਜਾਬ ਸਿੱਖਿਆ ਕ੍ਰਾਂਤੀ ਦੇ ਅਧੀਨ ਮੈਡਮ ਛੀਨਾ ਨੇ ਕੀਤਾ ਉਦਘਾਟਨ। ਆਓ ਜਾਣਦੇ ਹਾਂ ਪੂਰੀ ਖਬਰ।
ਅੱਜ ਅਸੀਂ ਖੜੇ ਹਾਂ ਗਿਆਸਪੁਰਾ ਸਕੂਲ ਦੇ ਅੰਦਰ, ਜਿਹਦੇ ਜਿਹੜੇ ਪ੍ਰਿੰਸੀਪਲ ਹੈ ਸੇਖੋਂ ਸਾਹਿਬ ਨੇ। ਲੇਕਿਨ ਇਹ ਸਕੂਲ ਦੇਖੋ, ਪ੍ਰਾਈਵੇਟ ਸਕੂਲਾਂ ਨਾਲੋਂ ਵੀ ਕਿਤੇ ਜ਼ਿਆਦਾ ਸੋਹਣਾ। ਇੱਥੇ ਇੱਕ ਕਰੋੜ ਪੱਚੀ ਲੱਖ ਰੁਪਏ, ਦੋ ਸੌ ਪੱਚੀ ਲੱਖ ਤੇ ਦੋ ਸੌ ਰੁਪਏ ਦੀ ਜਿਹੜੀ ਗ੍ਰਾਂਟ ਇੱਥੇ ਆਈ ਹੈ, ਤੇ ਟਾਈਮ ਟੂ ਟਾਈਮ ਜਿਹੜੀ ਸਿੱਖਿਆ ਕ੍ਰਾਂਤੀ ਹੈ, ਜਿਹੜਾ ਪੜ੍ਹੇਗਾ ਪੰਜਾਬ ਵਧੇਗਾ ਪੰਜਾਬ, ਉਹਦੇ ਤਹਿਤ ਸਕੂਲਾਂ ਨੂੰ ਸਾਡੇ ਸਿੱਖਿਆ ਮੰਤਰੀ ਸਾਹਿਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਤੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਮਤਲਬ ਸਕੂਲਾਂ ਦੀ ਦਿਸ਼ਾ ਔਰ ਦਸ਼ਾ ਬਦਲਣ ਲਈ ਖੁੱਲੀਆਂ ਗ੍ਰਾਂਟਾਂ ਦਿੱਤੀਆਂ ਨੇ, ਤੇ ਉਸ ਗ੍ਰਾਂਟ ਦੀ ਜਿਹੜੀ ਮੂੰਹ ਬੋਲਦੀ ਤਸਵੀਰ ਆ, ਅੱਜ ਤੁਸੀਂ ਦੇਖੋ ਇਹ।
ਦੇਖੋ ਜੀ, ਪੰਜਾਬ ਸਰਕਾਰ ਵੱਲੋਂ ਜਿਹੜਾ ਪੰਜਾਬ ਸਿੱਖਿਆ ਕ੍ਰਾਂਤੀ ਦੇ ਜਿਹੜੇ ਵੱਖ-ਵੱਖ ਸਕੂਲਾਂ ਦੇ ਵਿੱਚ ਬੜੇ ਜਿਹੜੇ ਪ੍ਰੋਗਰਾਮ ਕਰਾਏ ਜਾ ਰਹੇ ਨੇ, ਤੇ ਇਹਦੇ ਤਹਿਤ ਹੀ ਜਿਹੜਾ ਅੱਜ ਸਾਡੇ ਸਰਕਾਰੀ ਪ੍ਰਾਇਮਰੀ ਸਕੂਲ ਗਿਆਸਪੁਰਾ ਲੁਧਿਆਣਾ ਵਿੱਚ ਵੀ ਜਿਹੜਾ ਸਿੱਖਿਆ ਕ੍ਰਾਂਤੀ ਨਾਲ ਸੰਬੰਧਿਤ ਪ੍ਰੋਗਰਾਮ ਕਰਾਇਆ ਗਿਆ, ਤੇ ਇਹਦੇ 'ਚ ਜਿਹੜੇ ਸਾਡੇ ਮੁੱਖ ਮਹਿਮਾਨ ਰਜ- ਰਵਿੰ- ਅ, ਰਜਿੰਦਰ ਕੌਰ ਜੀ ਛੀਨਾ ਐਮਐਲਏ ਜਿਹੜੇ ਨੇ, ਉਹਨਾਂ ਵੱਲੋਂ ਜਿਹੜਾ ਪੱਥਰ ਜਿਹੜਾ ਸਾਡਾ ਅੱਜ ਉਹਦਾ ਉਦਘਾਟਨ ਕਰਕੇ ਇਸ ਪ੍ਰੋਗਰਾਮ ਦਾ ਜਿਹੜਾ ਰਸਮੀ ਉਦਘਾਟਨ ਕੀਤਾ ਗਿਆ। ਤੇ ਮਕਸਦ ਇਹੀ ਆ ਵੀ ਜਿਹੜੇ ਪੇਰੈਂਟਸ ਨੇ, ਉਹਨਾਂ ਨੂੰ ਜਿਹੜਾ ਅਵੇਅਰ ਕੀਤਾ ਜਾਵੇ ਵੀ ਪੰਜਾਬ ਸਰਕਾਰ ਵੱਲੋਂ ਕਿਹੜੀਆਂ-ਕਿਹੜੀਆਂ ਸਹੂਲਤਾਂ ਜਿਹੜੀਆਂ ਨੇ ਫ੍ਰੀ ਆਫ ਕਾਸਟ ਬੱਚਿਆਂ ਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ, ਜਿਹੜਾ ਅ, ਜਿਹੜਾ ਇਮਾਰਤੀ ਢਾਂਚਾ ਜਿਹੜਾ ਸਕੂਲਾਂ ਦਾ, ਉਹਦੇ 'ਚ ਕਿਸ ਤਰ੍ਹਾਂ ਡਿਵੈਲਪਮੈਂਟ ਕੀਤੀ ਜਾ ਰਹੀ ਆ। ਤੇ ਇੱਕ ਕਰੋੜ ਦੀ ਲਾਗਤ ਤੋਂ ਵੱਧ ਦੇ ਜਿਹੜੇ ਅੱਜ ਬਾਰਾਂ ਕਮਰਿਆਂ ਦਾ ਉਦਘਾਟਨ ਵੀ ਕੀਤਾ ਗਿਆ, ਜਿਹੜੇ ਕਿ ਬੜੇ ਜਿਹੜੇ ਹਾਈਟੈਕ ਰੂਮ ਬਣਨੇ ਨੇ, ਕਲਾਸਰੂਮ, ਉਹਦੇ 'ਚ ਡਿਜੀਟਲ ਜਿਹੜੇ ਸਮਾਰਟ ਬੋਰਡ ਵੀ ਲੱਗਣਗੇ ਤੇ ਹੋਰ ਵੀ ਜਿਹੜਾ ਬੜੇ ਬਿਊਟੀਫੁਲ ਰੂਮ ਬਣਨੇ ਨੇ ਇਹ। ਤੇ ਕਾਫੀ ਹੱਦ ਤੱਕ ਸੱਠ ਪਰਸੈਂਟ ਕਮਰੇ ਤਿਆਰ ਨੇ। ਇਹ ਆਉਣ ਵਾਲੇ ਇੱਕ ਡੇਢ ਮਹੀਨੇ ਦੇ ਵਿੱਚ ਜਿਹੜੇ ਬਣ ਕੇ ਜਿਹੜੇ ਬੱਚਿਆਂ ਨੂੰ ਮੁਹੱਈਆ ਕਰਾਏ ਜਾਣਗੇ। ਤੇ ਬੜਾ ਸਾਨੂੰ ਮਾਣ ਹੁੰਦਾ ਵੀ ਐਮਐਲਏ ਸਾਹਿਬ ਵੱਲੋਂ ਹਰ ਇੱਕ ਕਿਸਮ ਦਾ ਜਿਹੜਾ ਸਾਨੂੰ ਸਹਿਯੋਗ ਸਕੂਲ ਨੂੰ ਦਿੱਤਾ ਜਾਂਦਾ।